ਜੀ ਕਿੱਦਾਂ ਸਾਰੇ? ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਵਲੌਗ ਕਰਦੇ ਆਂ ਸ਼ੁਰੂ। ਤੇ ਅੱਜ ਦੇਖੋ ਤੁਸੀਂ, ਆਹ ਬੈਗ, ਆਹ ਝੋਲਾ, ਇਹ ਆਈ ਆਪਣੀ ਮੰਮੀ ਘਰੇ ਹਫਤਾ ਰਹਿਣ ਸਰਦਾਰਨੀ। ਰਹਿ ਭਰਾਵਾ ਇੱਥੇ, ਮੈਨੂੰ ਕਦੇ ਘੁੰਮਣ ਫਿਰਨ ਦੇ, ਐਸ਼ ਕਰਨ ਦੇ। ਸਰਦਾਰਨੀ ਰਹਿਣ ਆਈ ਆ ਮੰਮੀ ਘਰੇ, ਆਪਣੀ ਘਰੇ। ਵੈਸੇ ਤਾਂ ਵਿਆਹ ਤੋਂ ਬਾਅਦ ਚੋਂ ਆਈ ਨਹੀਂ ਮਿਲਦਾ, ਹਨਾ ਮੰਮੀ? ਅੱਜ ਇਹਨੂੰ ਪਤਾ ਨਹੀਂ ਕਿਹੜਾ ਚਾਅ ਚੜ੍ਹਿਆ, ਦੋ ਲਿਫਾਫੇ ਲੈ ਕੇ ਆ ਗਈ ਬੋਰੇ ਭਰ ਕੇ। ਚੱਲ ਠੀਕ ਆ ਫਿਰ, ਇੱਥੇ ਮੈਂ ਚੱਲਦਾ ਘਰ ਨੂੰ। ਆਈਂ ਆਪਣੀ ਮਰਜ਼ੀ ਨਾਲ ਆ, ਉਧਰ ਨੂੰ ਮੇਰੀ ਮਰਜ਼ੀ ਨਾਲ ਹੀ ਆਈਂ।
तू समझा? हाँ। नहीं, तू समझा नहीं।
ਹੁਣ ਤੂੰ ਕਰੀਏ ਕੀ, ਇਹਨੂੰ ਤਾਂ ਕਿਰਾਇਆ ਵੀ ਨਹੀਂ ਦੇਣਾ ਪੈਂਦਾ, ਇਹ ਤਾਂ ਪੈਦਲ ਹੀ ਆ ਜਾਵੇ ਘਰ ਨੂੰ। ਇਹ ਤਾਂ ਫਾਇਦਾ ਹੈਗਾ ਨਾ ਮੇਰਾ, ਕਿੰਨਾ ਖਰਚਾ ਬਚਦਾ ਨਾ। ਸਹੁਰੇ ਦੂਰ ਹੋਣ ਤਾਂ ਕਿਰਾਇਆ ਲਾ ਕੇ ਜਾਣਾ ਪੈਂਦਾ। ਸਹੁਰੇ
ਦੇ ਕੇ ਵੀ ਤੋਰਨੇ ਪੈਂਦੇ ਆ।
ਪੈਸੇ ਦੇ ਕੇ ਵੀ ਤੋਰਨੇ ਪੈਂਦੇ, ਇੱਥੇ ਖਾਲੀ ਹੱਥ ਹੀ ਆ। ਇੱਥੇ ਆ ਕੇ ਇਹਨਾਂ ਦੇ ਘਰ ਜਾਂਦੀ ਆ। ਇਹਨੂੰ ਕੋਈ ਫਰਕ ਨਹੀਂ ਪੈਂਦਾ, ਦੇਖ ਲਓ। ਉਹ ਕਹਿੰਦਾ ਮੈਂ ਤਾਂ ਰਹਿਣਾ ਹੀ ਰੋਜ਼ ਭਰਾਵਾ ਇੱਧਰ ਆ, ਕਹਿੰਦਾ ਤੁਸੀਂ ਵੀ ਇੱਧਰ ਹੀ ਆ ਜਾਓ।
ਇੱਥੇ ਰਹਿਣ ਲੱਗ ਜਾਓ, ਨਾਲ ਦਾ ਕਮਰਾ ਵਿਹਲਾ ਹੈ।
ਕਹਿੰਦਾ ਮੈਂ ਤਾਂ ਰੋਜ਼ ਹੀ ਇੱਥੇ ਹੀ ਰਹਿਣਾ। ਮੈਂ ਤਾਂ ਸੋਚਿਆ ਹੋਇਆ ਸ਼ੇਰੇ ਨੂੰ, ਜਦੋਂ ਸ਼ੇਰਾ ਸਕੂਲ ਜਾਣ ਲੱਗ ਗਿਆ, ਇਹਨੂੰ ਸਕੂਲੋਂ ਇੱਧਰ ਹੀ, ਇੱਧਰੋਂ ਸਕੂਲ, ਹਨਾ ਰਾਣੀ? ਮੇਰੀ ਟੈਨਸ਼ਨ ਖਤਮ ਹੋ ਗਈ ਆ। ਹਾਂ, ਬੋਰਾ ਭਰ ਕੇ ਲਈ। ਰਹਿਣਾ ਕਿੰਨੇ ਦਿਨ, ਇਹ ਤਾਂ ਦੱਸ ਦੇ।
ਜਿੰਨੇ ਦਿਨ ਦਿਲ ਕੀਤਾ।
ਮੈਂ ਤੈਨੂੰ ਮਜ਼ਾਕ ਨਹੀਂ ਕਰਦਾ, ਤੂੰ ਆਈਂ ਆਪਣੀ ਮਰਜ਼ੀ ਨਾਲ, ਉਧਰ ਮੇਰੀ ਮਰਜ਼ੀ ਨਾਲ ਹੀ ਆਈਂ, ਤੈਨੂੰ ਮੈਂ ਦੱਸਾਂ।
चाबी तो मेरे पास ही है।
ਚਾਬੀ ਤਾਂ ਮੈਂ ਲੈ ਜਾਊਂ। ਚਲੋ ਜੀ, ਹੁਣ ਪੀਨੇ ਆਪਾਂ ਚਾਹ ਚੂ, ਕਰਦੇ ਆਂ ਅੱਗੇ ਵਲੌਗ ਕੰਟੀਨਿਊ। ਇਹ ਸਾਰਿਆਂ ਨਾਲ ਹੀ ਇਦਾਂ ਹੁੰਦਾ ਨਾ। ਵੈਸੇ ਠੀਕ ਆ, ਹਫਤਾ ਰਵੇ ਇੱਥੇ, ਮੈਂ ਨਜ਼ਾਰੇ ਲਵਾਂ, ਘੁੰਮਾਂ ਫਿਰਾਂ, ਖਾਵਾਂ ਪੀਵਾਂ ਨਾ ਬਾਹਰ। ਐਵੇਂ ਰੋਜ਼ ਹੀ ਰਾਤ ਨੂੰ 9 ਵਜੇ ਕਿੱਥੇ ਰਹਿ ਗਏ, ਕਿੱਥੇ ਰਹਿ ਗਏ। ਇੱਥੇ ਬੈਠੀ ਨਾ ਮੈਨੂੰ ਫੋਨ ਕਰੀ ਕਰ, ਕਿੱਥੇ ਰਹਿ ਗਏ, ਕਿੱਥੇ ਰਹਿ ਗਏ।
ਮੈਨੂੰ ਕੀ, ਘਰੇ ਕਿਸੇ ਨੇ ਗੇਟ ਵੀ ਨਹੀਂ ਖੋਲ੍ਹਣਾ, ਮੈਂ ਤਾਂ ਖੋਲ੍ਹ ਦਿੰਦੀ।
ਕਿਉਂ ਨਹੀਂ ਗੇਟ ਖੋਲ੍ਹਣਾ? ਦੱਸ, ਗੇਟ ਖੋਲ੍ਹੂਗਾ ਨਹੀਂ? ਓਏ ਸ਼ੇਰੇ, ਸ਼ੇਰੇ। ਉਹ ਕਹਿੰਦਾ ਮੈਨੂੰ ਨਹੀਂ ਕੋਈ ਲੈਣਾ ਦੇਣਾ, ਤੁਸੀਂ ਆਓ ਚਾਹੇ ਜਾਓ, ਮੈਂ ਤਾਂ ਸਵੇਰੇ ਹੀ ਆਪਣਾ ਬੋਰੀ ਬਿਸਤਰਾ ਲੈ ਕੇ ਇੱਧਰ ਆ ਜਾਣਾ। ਮੈਂ ਤਾਂ ਸੋਚਦਾ ਪਹਿਲਾਂ ਇਹ ਇੱਥੇ ਮੰਮੀ ਉਹਨਾਂ ਦਾ ਆ ਕੇ ਖਰਚਾ ਕਰਾਉਂਦੇ ਆ, ਤੇ ਹੁਣ ਇਹ ਆ ਗਈ, ਹੁਣ ਇਹ ਖਰਚਾ ਕਰਾਊ।
करेंगे। पैसा ही पैसा होगा।
ਸ਼ੇਰਾ ਸੱਚੀ ਵੈਸੇ ਖਰਚਾ ਬਹੁਤ ਕਰਾਉਂਦਾ ਇੱਧਰ ਮੰਮੀ ਉਹਨਾਂ ਦਾ।
ਸਾਰੀਆਂ ਚੀਜ਼ਾਂ ਹੀ ਲਿਆ ਕੇ ਦਿੰਦੇ ਆ।
ਚਾਹ ਬਣਾ ਲੂੰਗੀ?
ਰੱਖੀ ਮੈਂ ਸੇਵਾ ਕਰਾਉਣ ਆਈ ਮੈਂ 15 ਦਿਨ।
ਦੇਖ ਲਓ ਕਿੱਦਾਂ ਸੇਵਾ ਕਰਾਉਣ ਆਈ ਆ। ਕਹਿੰਦੀ ਮੈਂ ਤਾਂ ਸੇਵਾ ਕਰਾਉਣ ਆਈ ਆ ਕਹਿੰਦੀ। ਹੁਣ ਇੱਥੇ ਇਹਨੇ ਪਤਾ ਕੀ ਕਰਨਾ, ਸਾਰੀ ਦਿਹਾੜੀ CID, CID। ਚਲੋ ਕੋਈ ਨਹੀਂ, ਮੈਂ ਵੀ ਆ ਜਾਇਆ ਕਰਨਾ ਬਿੰਦੇ ਬਿੰਦੇ ਦੇਖਣ ਕੀ ਕਰਦੇ ਆ।
ਕਿਹਨੂੰ ਬੁਖਾਰ ਆ?
ਚਲ ਚਾਹ ਪੀਂਦੇ ਆ।
ਦੇ ਦੇ।
ਓਏ ਚਾਹ ਆ ਗਈ ਆਪਣੀ, ਨਾਲ ਬਿਸਕਟ। ਓਏ ਚਾਹ ਪੀ ਲੈ। ਨਹੀਂ ਪੀਣੀ? ਖਾਣੀ ਚਾਹ ਤਾਂ ਪੀ ਲੋ। ਓ ਬਾਬੂ
ਹਾਂਜੀ।
ਬਿਸਕੁਟ ਕਿਹੜੇ ਆ ਇਹ?
ਚੈਰੀ ਲੱਗੀ ਹੋਈ, ਟੂਟੀ ਫਰੂਟੀ।
ਖਾਣੇ ਨਹੀਂ? ਆ
ਰੋਟੀ ਖਾ ਕੇ ਹਟਿਆ।
ਰੋਟੀ ਖਾ ਲਿਆ। ਮੇਰੇ ਨਾ ਸਵੇਰੇ ਪੈਰ ਤੇ ਛਿਲਤ ਬੜੀ ਹੋਈ, ਮੈਂ ਤੁਹਾਨੂੰ ਦੱਸਿਆ ਨਹੀਂ? ਉਹ ਮੰਮੀ ਨੂੰ ਮੈਂ ਸਵੇਰੇ ਦਿਖਾਈ।
ਕਹੂ।
ਹਾਂ, ਮੈਂ ਡਾਕਟਰ ਕੋਲ ਜਾ ਕੇ ਆਇਆ, ਦੇਖ ਸਵੇਰੇ ਸਵੇਰੇ ਆਹ ਦੇਖ। ਉਹਨੇ ਉਹ ਜ਼ਖਮ ਜਿਹਾ ਕਰਕੇ ਨਾ ਵਿੱਚ ਉਹ ਟੇਪ ਲਾਈ।
ਕੱਢ ਦੇ।
ਉਹ ਕਹਿੰਦਾ ਭੂਰੀ ਆ ਇਹ, ਪੱਕੀ ਹੋਈ, ਛਿਲਤ ਨਹੀਂ ਹੈਗੀ। ਮੈਂ ਕਿਹਾ ਭਰਾਵਾ ਲਾ ਦੇ ਹੁਣ ਭੂਰੀ, ਪਤਾ ਨਹੀਂ ਭੂਰੀ ਆ ਕਿ ਕੀ ਆ। ਕਹਿੰਦਾ ਇਹਨੂੰ ਲਾਣਾ ਨਹੀਂ, ਦੋ ਦਿਨ ਨਹੀਂ ਲਾਣਾ। ਆ ਦੇਖੋ ਤਾਂ ਇਹਨੂੰ 2 ਦਿਨ ਲਾਣਾ ਨਹੀਂ ਤੇ ਕੀ ਹੈ।
ਭੋਰੀ ਵਾਲੀ ਟੇਪ ਹੋਣੀ ਨਾ, ਭੋਰੀ ਵਾਲੀ ਟੇਪ।
ਭੂਰੀ ਵਾਲੀ ਟੇਪ ਹੀ ਆ ਮੇਰੇ ਹਿਸਾਬ ਨਾਲ। ਚਾਹ ਤਾਂ ਪੀ ਲਾ।
ਤੇ ਚਾਹ ਪੀ ਕੇ ਸੌਂ।
ਚਾਹ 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 ਪੀ ਲਾ ਕਾਰਟੂਨ। ਇਹ ਪਤਾ ਨਹੀਂ ਕਾਹਦੀ ਗੁੱਸਾ।
ਸਰਦਾਰ ਜੀ ਲੱਗੇ ਹੋਏ ਰੋਟੀ ਖਾਣ। ਸਰਦਾਰ ਜੀ ਕਹਿੰਦੇ ਮੱਕੀ ਦੀ ਰੋਟੀ ਖਾਣੀ ਆ।
ਮੇਰੀ ਫੇਵਰਟ ਆ।
ਸਰਦਾਰ ਜੀ ਵਾਸਤੇ ਗੋਭੀ ਦੀ ਸਬਜ਼ੀ, ਨਾਲ ਮੱਕੀ ਦੀ ਰੋਟੀ, ਨਾਲ ਸ਼ੇਰਾ ਸਾਡਾ। ਸਰਦਾਰ ਜੀ ਅੰਦਰ ਨਹੀਂ ਸੀ ਆਂਦਾ ਪਿਆ, ਬਾਹਰ ਇੰਨਾ ਉੱਥੇ ਗੰਦਾ ਹੋਇਆ ਪਿਆ ਸੀ ਨਾ, ਕੱਪੜੇ ਇੰਨੇ ਗੰਦੇ ਇਹਦੇ।
ਕਿਉਂ ਤਾਈਓ ਨਹਾਤਾ?
ਨਾਤਾ ਨਹੀਂ, ਮੈਂ ਥੱਪੜ ਮਾਰ ਕੇ ਲੈ ਕੇ ਆਈ, ਅੰਦਰ ਆਂਦਾ ਨਹੀਂ ਪਿਆ ਸੀਗਾ।
ਮੇਰੇ ਮੁੰਡੇ ਦੇ ਥੱਪੜ ਮਾਰਿਆ।
ਮਾਰਿਆ ਥੱਪੜ ਮੈਂ? ਨਹੀਂ ਮਾਰਿਆ ਪੁੱਤ, ਦੱਸ ਦੇ।
ਉਹ ਵੀ ਦੇਣਾ ਮਾਰਿਆ ਕਰ ਪੁੱਤ।
ਚਲ ਠੀਕ, ਉਹਦੇ ਹਿੱਸੇ ਦੇ ਤੁਹਾਡੇ ਟ੍ਰਾਂਸਫਰ ਕਰ ਦਿੱਤੇ। ਸਬਜ਼ੀ ਕਿੱਦਾਂ ਬਣੀ?
ਘੈਂਟ ਆ।
ਮੈਂ ਬਣਾਈ।
ਕੱਚੀ ਆ।
ਸੱਚੀ? ਕਿੱਦਾਂ ਝੂਠ ਮਾਰਦੇ। ਕੈਂਟ ਆ, ਉਹਨੂੰ ਵੀ ਰੋਟੀ ਖਵਾਓ ਸਰਦਾਰ ਜੀ ਨੂੰ, ਆਲੂ ਨਾ ਦੇ ਦਿਓ ਕੋਈ।
ਸਬਜ਼ੀ ਕੱਚੀ ਆ।
ਸੱਚੀ? ਸੇਕਾ ਲਵਾਵਾਂ ਮੈਂ ਥੋੜਾ ਘਰੋਂ?
ਸ਼ਾਇਦ ਕੱਚੀ ਆ, ਤੂੰ ਵੀ ਚੈੱਕ ਕਰ ਲੈ ਇੱਕ ਵਾਰੀ।
ਚਲੋ ਜੀ, ਦੇਖਦੇ ਹਾਂ ਖਾ ਕੇ ਸਬਜ਼ੀ ਕਿੱਦਾਂ।
ਉਹ ਖੀਰੇ ਖਾਂਦਾ ਮੈਂ, ਰੋਟੀ ਨਹੀਂ ਖਾਂਦਾ।
ਖਵਾ ਦੋ ਫੁੱਲ, ਉਦਾਂ ਨੇ ਖਾਦਾ ਸੀ ਨਾ ਪਹਿਲੇ ਰੋਟੀ।
ਮੱਕੀ ਦੀ ਰੋਟੀ ਮੇਰੀ ਫੇਵਰਟ ਆ ਬਹੁਤ ਜ਼ਿਆਦਾ। ਮੈਂ ਮੱਕੀ ਦੀ ਰੋਟੀ ਨੂੰ ਬਹੁਤ ਜ਼ਿਆਦਾ ਲਾਈਕ ਕਰਦਾ।
ਚਲੋ ਜੀ, ਇਹਨੂੰ ਰੋਟੀ ਖਾਈਏ।
ਜਿੰਦਾਬਾਦ ਜਿੰਦਾਬਾਦ। ਰੋਟੀ ਖਾ ਕੇ ਆਪਾਂ ਸੋ ਗਏ ਸੀ ਤੇ ਮੈਂ ਹੁਣੀ ਉੱਠਿਆ ਆ। ਤੇ ਆਹ ਦੇਖੋ ਸਰਦਾਰਨੀ ਨਾਲ ਹੀ ਸ਼ਕਰਕੰਦੀ ਨਾਲ ਚਾਹ, ਨਜ਼ਾਰਾ ਹੀ ਆ ਗਿਆ। ਸ਼ਕਰਕੰਦੀ ਨਾਲ ਚਾਹ ਬਹੁਤ ਸਵਾਦ ਲੱਗਦੀ ਨਾ ਸਾਨੂੰ।
ਗਰਮ ਗਰਮ।
ਮੰਮੀ ਤੁਸੀਂ ਵੀ ਖਾ ਲਓ।
ਸਰਦਾਰਨੀ ਨੇ ਰਹਿਣਾ ਇੱਥੇ 3-4 ਦਿਨ ਤੇ ਆਪਾਂ ਨੂੰ ਆਜ਼ਾਦੀ ਆ। ਨਹੀਂ, ਏਦਾਂ ਦੀ ਨਹੀਂ ਕੋਈ ਗੱਲ ਹੈਗੀ। ਸਰਦਾਰਨੀ ਵਿਆਹ ਤੋਂ ਬਾਅਦ ਚੋਂ ਆਈ ਨਹੀਂ ਕਦੀ, ਮੈਂ ਭੇਜਿਆ ਨਹੀਂ 3-4 ਦਿਨਾਂ ਲਈ। ਉੱਦਾਂ ਘਰੇ ਆ ਜਾਂਦੀ, ਸ਼ਾਮ ਨੂੰ ਘਰੇ ਚਲ ਜਾਈਦਾ, ਜੇ ਇੱਕ ਅੱਧੀ ਰਾਤ ਰਹਿ ਲੇ। ਮੈਂ ਕਿਹਾ ਹੁਣ ਤੂੰ 4-5 ਦਿਨ ਰਹਿ ਲਾ, ਕੋਈ ਗੱਲ ਨਹੀਂ, ਧੀਆਂ ਨੇ ਮਾਵਾਂ ਘਰੇ ਰਹਿਣਾ ਹੀ ਹੁੰਦਾ। ਤੇ ਆਪਾਂ ਕਰਦੇ ਕੰਮ ਜਾ ਕੇ ਘਰੇ। ਚਲੋ, ਭਾਂਡੇ ਵੀ ਧੋਣੇ ਪੈਣੇ, ਭਾਂਡੇ ਭੁੰਡੇ ਧੋਏ ਨਹੀਂ ਘਰੇ?
ਸਫਾਈ ਸਾਰੀ ਕਰਕੇ ਆਈ ਮੈਂ, ਜਾਂਦੇ ਨੇ ਨਾ ਗੰਦ ਪਿਆ ਹੋਣਾ।
ਗੰਦ ਤਾਂ ਫਿਰ ਪਾਉਣਾ ਹੀ ਹੈ, ਮੈਂ ਥੋੜੀ ਸਫਾਈ ਕਰਨੀ ਹੈ। ਚਲੋ ਜੀ, ਚਾਹ ਪੀਂਦੇ ਆ, ਪੀ ਕੇ ਕਰਦੇ ਕੰਮ, ਫਿਰ ਮਿਲਦੇ।
The next day.
ਜੀ ਗੁੱਡ ਮਾਰਨਿੰਗ ਜੀ, ਆਪਾਂ ਆ ਗਏ ਸ਼ੇਰੇ ਕੋਲੇ, ਸ਼ੇਰੇ ਦੀ ਨਾਨੀ ਘਰੇ। ਤੇ ਕੱਲ ਮੈਂ ਜਾ ਕੇ ਥਕਾਵਟ ਬਹੁਤ ਜ਼ਿਆਦਾ ਹੋ ਗਈ ਸੀ, ਕੰਮ ਕੀਤਾ ਤੇ ਆਫਿਸ ਤੋਂ ਸਿੱਧਾ ਹੀ ਘਰੇ ਆ ਕੇ ਸੋ ਗਿਆ ਸੀ। ਤੇ ਆਹ ਦੇਖੋ ਸ਼ੇਰਾ, ਇਹ ਪਤਾ ਨਹੀਂ ਇਹਦਾ ਕਿਹੜਾ ਸਾਈਨ ਆ, ਮੂਸੇ ਵਾਲੇ ਦਾ, ਪਤਾ ਨਹੀਂ ਇਹਦਾ ਨਵਾਂ ਹੀ ਸਾਈਨ ਆ, ਦੋਨੇ ਹੱਥਾਂ ਨਾਲ ਬਣਾਉਂਦਾ। ਤੇ ਸਵੇਰੇ ਸਵੇਰੇ ਆਪਾਂ ਪੀਂਦੇ ਆ ਚਾਹ ਤੇ ਨਾਲ ਪਕੌੜੇ। ਪਕੌੜੇ ਕਿੱਥੋਂ ਆਏ ਆ ਤੁਹਾਨੂੰ ਦੱਸੀ? ਪ੍ਰਭਾਤ ਫੇਰੀ ਵਾਲੇ। ਆਹ ਕੀ ਸ਼ੇਰਾ ਕਹਿੰਦਾ ਦੇਖ ਮੇਰੇ ਵੱਲ। ਦੇਖ ਲਓ ਕਿੰਨੀ ਗੱਪ ਕਰਦਾ। ਲਿਆਓ। 5 ਤਰੀਕ ਦਾ ਗੁਰਪੁਰਬ ਆ, ਗੁਰਦੁਆਰੇ ਜਾਣਾ। ਮੰਮੀ ਚੱਲਿਓ ਤੁਸੀਂ ਹੈਂ? ਆਪਾਂ ਚੱਲਾਂਗੇ ਜਾਂ ਆਲਮਗੀਰ, ਹਨਾ?
ਆਲਮਗੀਰ ਚੱਲਾਂਗੇ, ਕਦੀ ਗਏ ਨਹੀਂ।
5 ਤਰੀਕ ਨੂੰ ਗੁਰਪੁਰਬ ਆ ਮਹਾਰਾਜ ਜੀ ਦਾ, ਤੇ ਦੇਖਦੇ ਆਂ, ਆਪਾਂ ਜਾਵਾਂਗੇ ਆਲਮਗੀਰ ਗੁਰਦੁਆਰੇ, ਸਾਰੀ ਫੈਮਿਲੀ ਨੂੰ ਗੁਰਦੁਆਰੇ ਮੱਥਾ ਟਿਕਾ ਲਿਆਵਾਂਗੇ। ਸ਼ੇਰਾ ਗਿਆ ਨਹੀਂ ਨਾ।
ਸਰ ਜੀ, ਟਰੇ ਇੱਧਰ ਕਰ ਲਓ, ਟੇਬਲ ਇੱਧਰ ਕਰ ਲਓ।
ਮੈਂ ਕਿਹਾ ਦਰਬਾਰ ਸਾਹਿਬ ਚੱਲੀਏ, ਰੱਛ ਹੋਣਾ ਨਹੀਂ।
ਰਾਤ ਨੂੰ ਜਾਣਾ ਫਿਰ ਦਰਬਾਰ ਸਾਹਿਬ, ਦਿਨੇ ਥੋੜਾ।
ਇਹ ਤਾਂ ਹੈ ਹੀ ਆ।
ਇੱਧਰ ਕਰ ਲਓ ਟੇਬਲ।
ਕਿੱਧਰ? ਤੁਸੀਂ ਪੀਣੀ ਚਾਹ? ਪੀਤੀ ਨਹੀਂ?
ਹੁਣੇ ਪੀਤੀ ਹਟੀ ਪਕੌੜਿਆਂ ਨਾਲ, ਵੇਖ ਕੇ ਗੇੜਾ ਦੇਣਾ।
ਉਹਦਾ ਖਾਣਾ ਪਕੌੜੇ ਮੰਗਦਾ।
ਉਹਨੂੰ ਪਕੌੜੇ ਮਿਲ ਗਏ ਸਵੇਰੇ ਸਵੇਰੇ।
ਕਿਤੋਂ?
ਮੈਨੂੰ ਇਹ ਦਰਬਾਰ ਸਾਹਿਬ।
ਕਾਹਦੇ?
ਚਾਹ ਉਹਦੀ ਪਈ ਆ।
ਹਲੇ ਪਤਾ ਲੈ, ਮੈਂ ਕਹਦਾ, ਮੈਂ ਕਹਦਾ, ਮੈਂ ਕਹਦਾ। ਕਹਿੰਦਾ ਇੱਧਰ ਆ ਜਾ ਓਏ। ਓਏ ਉੱਧਰ ਹੋ ਜਾ, ਚਾਹ ਡੋਲ ਦੇਗਾ। ਟੈਂ, ਟੈਂ, ਟੈਂ। ਬਾਪ ਰੇ।
Oh my God. Oh my God ਕਹਿੰਦਾ, ਦੇਖ ਲਓ।
ਅੰਗਰੇਜ਼ ਬਣ ਗਿਆ ਤੂੰ। ਅੰਗਰੇਜ਼ ਤਾਂ ਭੱਜ ਗਏ ਕਦੋਂ ਦੇ, ਇਹਨੂੰ ਛੱਡ ਗਏ। ਹੈਂ? ਚਾਹ ਪੀ ਪੁੱਤ। ਸਵਾਦ ਆ। ਸਵਾਦ ਆ। ਮੇਰੇ ਤੋਂ ਸਵੇਰੇ ਸਵੇਰੇ ਖਾ ਨਹੀਂ ਹੁੰਦੇ ਪਕੌੜੇ ਯਾਰ। ਹੁਣ ਗੁਰਪੁਰਬ ਆ ਨਾ, ਪ੍ਰਭਾਤ ਫੇਰੀਆਂ ਹੋ ਰਹੀਆਂ ਤੇ ਯਾਰ ਦੋਸਤ ਦੇ ਘਰੇ ਪ੍ਰਭਾਤ ਫੇਰੀ ਸਵੇਰੇ ਹੀ ਪਕੌੜੇ ਭੇਜ ਤੇ ਉਹਨਾਂ ਨੇ, ਮੇਰੇ ਕੋਲ ਜਾ ਨਹੀਂ ਹੋਇਆ।
ਹਾਂਜੀ। ਮੂੰਹ ਸੜ ਗਿਆ ਸ਼ੇਰੇ ਦਾ। ਹੈ ਸ਼ੇਰੇ, ਕੀ ਹੋਇਆ ਪੁੱਤ? ਕੁਛ ਨਹੀਂ ਹੋਇਆ? ਉਹ ਤਾਂ ਗੁੱਸਾ ਕਰਕੇ ਬੈਠਾ ਲੱਗਦਾ ਕੋਈ।
ਆ ਚਾਹ ਠੰਡੀ ਹੈ ਜਿਹੜੀ, ਭੁਲੇਖੇ ਨਾਲ ਪੀ।
ਗਿਆ ਚਾਹ ਚੂਹ ਪੀ ਕੇ ਆਪਣੇ ਲਈ ਐਗ ਲੈਣ, ਕਹਿੰਦਾ ਪਾਪਾ ਮੈਂ ਐਗ ਖਾਣੇ ਆ, ਤੇ ਆਪਾਂ ਖਾਣੇ ਰੋਟੀ, ਮੱਕੀ ਦੀ ਰੋਟੀ ਦੇ ਨਾਲ ਬਲੈਕ ਚਨੇ। ਤੇ ਰੋਟੀ ਖਾ ਕੇ ਮਿਲਦੇ ਆ ਜੀ ਤੁਹਾਨੂੰ। ਆਪਾਂ ਰੋਟੀ ਖਾ ਕੇ ਸਿੱਧਾ ਹੁਣ ਆਫਿਸ ਹੀ ਜਾਣਾ, ਟਾਈਮ ਬਹੁਤ ਹੋ ਗਿਆ। ਮੈਂ ਤਾਂ ਕਿਹਾ ਸੀ ਸਰਦਾਰਨੀ ਨੂੰ ਵੀ ਮੈਂ ਰਹਿਣ ਦੇ, ਮੈਂ ਨਾ ਦੁਪਹਿਰੀ ਮਾਰੂੰਗਾ ਗੇੜਾ ਜੇ ਆਇਆ। ਕਹਿੰਦੀ ਨਹੀਂ ਸਰਦਾਰ ਜੀ, ਤੁਸੀਂ ਆ ਕੇ ਜਾਓ, ਹੁਣੀ ਰੋਟੀ ਖਾ ਕੇ ਜਾਓ, ਫਿਰ ਤੁਸੀਂ ਰੋਟੀ ਖਾਣੀ ਨਹੀਂ। ਇਹਨਾਂ ਨੂੰ ਪਤਾ ਆ ਵੀ ਮੈਂ ਇੱਕ ਵਾਰੀ ਲੇਟ ਹੋ ਜਾਵਾਂ, ਫਿਰ ਨਹੀਂ ਮੈਂ ਰੋਟੀ ਖਾਂਦਾ। ਲੱਸੀ ਨਮਕ ਪਾਇਆ?
ਹਾਂਜੀ।
ਨੱਕ ਪਹਿਲਾਂ ਹੀ ਜੁੜਿਆ ਹੋਇਆ।
ਸਵਾਦ ਸਬਜ਼ੀ।
ਘੈਂਟ ਆ। ਰੋਟੀ ਨਹੀਂ ਖਾਣੀ ਨਹੀਂ?
ਮੈਂ ਠਹਿਰ ਕੇ ਖਾਊਂਗੀ, ਤੁਸੀਂ ਖਾਓ।
ਚਲੋ ਜੀ, ਰੋਟੀ ਖਾ ਕੇ ਕਰਦੇ ਆਪਾਂ ਅੱਗੇ ਕੰਟੀਨਿਊ। ਲਿਆਓ ਗੋਭੀ ਵੀ ਲਿਆਓ, ਗੋਭੀ ਦੀ ਸਬਜ਼ੀ ਵੀ ਖਾ ਲੈਂਦੇ ਨਾਲ।
3 hours later.
ਰੋਟੀ ਖਾ ਕੇ ਆਪਾਂ ਚਲ ਗਏ ਕਾਰਪੋਰੇਸ਼ਨ ਆਫਿਸ। ਉੱਥੇ ਮੈਨੂੰ ਬਹੁਤ ਟਾਈਮ ਲੱਗ ਗਿਆ, ਸ਼ਾਮ ਹੀ ਹੋ ਗਈ, 5 ਵੱਜ ਗਏ। ਤੇ ਹੁਣ ਆਪਾਂ ਸ਼ਾਮ ਦੀ ਪੀਂਦੇ ਆ ਚਾਹ। ਤੇ ਸ਼ੇਰਾ ਆਪਣਾ ਸੁੱਤਾ ਪਿਆ। ਕੋਈ ਪਰਸਨਲ ਕੰਮ ਸੀ, ਮੈਂ ਉਹ ਗਿਆ ਸੀ। ਤੇ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਕੰਮ ਤਾਂ ਗਿਆ ਹੋ, ਪਰ ਟਾਈਮ ਬਹੁਤ ਲੱਗ ਗਿਆ। ਤੇ ਅੱਜ ਦਾ ਵਲੋਗ ਕਰਦੇ ਹਾਂ ਆਪਾਂ ਇੱਥੇ ਹੀ ਐਂਡ। ਜੇ ਕਿਸੇ ਵੀ ਰੀਜ਼ਨ ਕਰਕੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਣੇ ਤੇ ਆਪਣੀ ਫੈਮਿਲੀ 'ਚ ਹਮੇਸ਼ਾ ਖੁਸ਼ ਰਹੋ। ਪੂਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।